ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਆਪਣੇ ਕੋਲੇ ਪ੍ਰੋਫਾਈਲਾਂ ਤੁਹਾਨੂੰ ਪਤਾ ਆਉਂਦੀਆਂ ਰਹਿੰਦੀਆਂ ਠੀਕ ਹੋਣ ਵਾਸਤੇ, ਕਦੇ ਪੇਜ ਆ ਗਏ, ਕਦੇ ਪ੍ਰੋਫਾਈਲ ਆ ਗਈ। ਜੇ ਤੁਸੀਂ ਵੀ ਫੇਸਬੁੱਕ ਦੇ ਉੱਤੇ ਵਰਕ ਕਰਦੇ ਹੋ, ਫੇਸਬੁੱਕ ਤੋਂ ਪੈਸੇ ਕਮਾ ਰਹੇ ਹੋ ਜਾਂ ਪੈਸੇ ਕਮਾਉਣਾ ਚਾਹੁੰਦੇ ਹੋ, ਤੇ ਅੱਜ ਹੀ ਮੇਰੇ ਕੋਲੇ ਆਪਦੀ ਪ੍ਰੋਫਾਈਲ ਜਿਹੜੀ ਆ ਉਹ ਤੁਸੀਂ ਵੀ ਘਰ ਬੈਠੇ ਚੈੱਕ ਕਰਵਾ ਸਕਦੇ ਹੋ ਵੀ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦਾ ਵਾ, ਚਾਹੇ ਤੁਹਾਡੇ ਵਿਊ ਘੱਟ ਆਉਂਦੇ ਆ, ਲਾਈਕ ਘੱਟ ਆਉਂਦੇ ਆ, ਸ਼ੇਅਰ ਘੱਟ ਆਉਂਦੇ ਆ, ਤੁਹਾਡੇ ਪੇ ਆਊਟ ਦੇ ਵਿੱਚ ਕੋਈ ਪ੍ਰੋਬਲਮ ਆ, ਤੁਹਾਨੂੰ ਟੂਲ ਨਹੀਂ ਮਿਲ ਰਹੀ, ਤੁਹਾਨੂੰ ਅਰਨਿੰਗ ਨਹੀਂ ਹੋ ਰਹੀ, ਅਨੇਕਾਂ ਕੋਈ ਵੀ ਪ੍ਰੋਬਲਮ ਆ, ਅਨੇਕਾਂ ਤਰ੍ਹਾਂ ਦੀਆਂ ਪ੍ਰੋਬਲਮਾਂ ਹੁੰਦੀਆਂ, ਵੱਧ ਤੋਂ ਵੱਧ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਜਿਹੜੀ ਆ ਤੁਸੀਂ ਮੇਰੇ ਤੋਂ ਘਰ ਬੈਠੇ ਹੀ ਸੋਲਵ ਕਰਵਾ ਸਕਦੇ ਹੋ। ਤੁਹਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ। ਤੁਸੀਂ ਮੇਰੀ ਪ੍ਰੋਫਾਈਲ ਨੂੰ ਫੋਲੋ ਕਰਕੇ ਇਨਬਾਕਸ ਦੇ ਵਿੱਚ ਮੈਸੇਜ ਕਰਨਾ ਇੱਕ, ਤੇ ਮੈਂ ਤੁਹਾਨੂੰ ਛੇਤੀ ਤੋਂ ਛੇਤੀ ਜਿਹੜਾ ਰਿਪਲਾਈ ਕਰੂੰਗਾ। ਜਿੱਦਾਂ ਕਿ ਆਪਣੇ ਕੋਲੇ ਇੱਕ ਪ੍ਰੋਫਾਈਲ ਆਈ, ਆਪਾਂ ਤੁਹਾਨੂੰ ਦਿਖਾਉਂਦੇ ਆ, ਚੈੱਕ ਕਰਵਾਉਂਦੇ ਆ, ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਇਹਨਾਂ ਦਾ ਨਾਂ ਹੈਗਾ ਵਾ, ਤੁਸੀਂ ਵੇਖ ਸਕਦੇ ਹੋ ਇਹਨਾਂ ਇੱਧਰਲੇ ਬੰਨੇ ਆਪਾਂ ਸਕਰੀਨਸ਼ਾਟ ਜਿਹੜਾ ਉਹ ਲਾਤਾ ਵਾ, ਤੇ ਧਿਆਨ ਨਾਲ ਵੇਖ ਲਓ, ਠੀਕ ਹੈ ਜੀ। ਜਿਨ੍ਹਾਂ ਦੀ ਆਪਣੇ ਕੋਲੇ ਪ੍ਰੋਫਾਈਲ ਆਈ ਹੈ ਤੇ ਇਹਨਾਂ ਦਾ ਆਪਣੇ ਕੋਲੇ ਜਿਹੜਾ ਪ੍ਰੋਫਾਈਲ ਦੇ ਉੱਤੇ ਪੇਜ ਬਣਿਆ ਹੋਇਆ, ਇਹਦੇ ਪੇਜ ਆਪਾਂ ਜਿਹੜਾ ਲਿਆ ਖੋਲ ਤੇ ਆਪਾਂ ਤੁਹਾਨੂੰ ਦਿਖਾ ਦਈਏ ਇਸ ਪੇਜ ਦੇ ਉੱਤੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ 24K follower ਆ ਤੇ ਇਹਨਾਂ ਦੇ ਪੇਜ ਦੇ ਉੱਪਰ, ਠੀਕ ਹੈ ਜੀ, ਆਪਾਂ ਸਾਰਾ ਪੇਜ ਤੇ ਪ੍ਰੋਫਾਈਲ ਜਿਹੜੀ ਇਹਨਾਂ ਨੂੰ ਚੈੱਕ ਕਰਕੇ ਦੇਣੀ ਆ। ਜਿਹੜੀਆਂ ਚੀਜ਼ਾਂ 'ਚ ਮੈਨੂੰ ਪ੍ਰੋਬਲਮ ਲੱਗੂਗੀ, ਮੈਂ ਉਹਨਾਂ ਨੂੰ ਦੱਸੂੰਗਾ ਵੀ ਤੇ ਉਹਨਾਂ ਨੂੰ ਹਟਾਊਂਗਾ ਵੀ, ਕਿਉਂਕਿ ਬਹੁਤ ਸਾਰੇ ਕ੍ਰੀਏਟਰ ਹੁੰਦੇ ਆ, ਠੀਕ ਹੈ ਜੀ, ਜਿਨ੍ਹਾਂ ਦੀਆਂ follower ਵਧੀ ਜਾਂਦੇ ਪਏ ਆ ਤੇ ਉਹਨਾਂ ਨੂੰ ਕੰਮ ਕਰਨ ਦਾ ਤਰੀਕਾ ਨਹੀਂ ਹੁੰਦਾ, ਨਾ ਟੂਲ ਮਿਲਦੇ ਆ, ਨਾ ਅਰਨਿੰਗ ਹੁੰਦੀ ਆ। ਤੇ ਤੁਸੀਂ ਵੇਖ ਸਕਦੇ ਹੋ ਇਹਨਾਂ ਦੀ, ਠੀਕ ਹੈ ਜੀ, ਵਿਊ ਜਿਹੜੇ ਆਏ ਹੋਏ ਆ ਤੇ ਮੋਨਟਾਈਜੇਸ਼ਨ ਜਿਹੜੀ ਆ ਉਹ ਕੋਈ ਪ੍ਰੋਬਲਮ ਨਹੀਂ ਇਹਦੇ ਤੇ ਉੱਪਰ, ਠੀਕ ਹੈ ਜੀ। ਆਹ ਜਿਹੜੇ ਨੈਕਸਟ ਸਟੈਪ ਦੇ ਵਿੱਚ ਆਪਾਂ ਨੂੰ ਚੈਲੰਜ ਮਿਲਦੇ ਆ, ਸਾਰੇ ਆਪਾਂ ਕੰਪਲੀਟ ਕਰਨੇ ਹੁੰਦੇ ਆ। ਤੇ ਤੁਸੀਂ ਵੇਖ ਸਕਦੇ ਹੋ ਗ੍ਰੇਟ ਜੌਬ, ਵਿਊ ਬਹੁਤ ਵਧੀਆ ਵਾ, ਠੀਕ ਹੈ ਜੀ। ਇਹਨਾਂ ਦੀ ਅੰਗੇਜਮੈਂਟ ਵੀ ਵਧੀਆ ਵਾ, ਬਸ ਸਿਰਫ ਇਹਨਾਂ ਨੂੰ ਜਿਹੜਾ, ਠੀਕ ਹੈ ਜੀ, ਕੰਮ ਕਰਨ ਦਾ ਤਰੀਕਾ ਜਿਹੜਾ ਉਹ ਪਤਾ ਨਹੀਂਗਾ ਤੇ ਉਸ ਕਰਕੇ ਇਹਨਾਂ ਨੂੰ ਪ੍ਰੋਬਲਮ ਜਿਹੜੀ ਆ ਉਹ ਆ ਰਹੀ ਆ। ਇਸ ਪੇਜ ਦੀ ਆਪਾਂ ਗੱਲ ਕਰੀਏ ਤੇ ਇਹਨਾਂ ਨੇ ਇਸ ਪੇਜ ਦੇ ਉੱਤੇ ਇਕੱਲੇ ਆਪਦੇ ਫੋਲੋਵਰ ਹੀ ਵਧਾਏ ਆ, ਹੋਰ ਇਹਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ, ਇਹਨਾਂ ਦਾ ਟਾਈਮ ਖਰਾਬ ਹੋਇਆ ਵਾ। ਤੇ ਜੇ ਤੁਸੀਂ ਵੀ ਟਾਈਮ ਖਰਾਬ ਕਰ ਰਹੇ ਹੋ ਤੇ ਇਸ ਤੋਂ ਚੰਗਾ, ਠੀਕ ਹੈ ਜੀ, 5000 ਪ੍ਰੋਫਾਈਲ ਦੇ ਉੱਤੇ ਤੁਹਾਡਾ ਭਾਵੇਂ ਫਰੈਂਡ ਆ ਤੇ ਚਾਹੇ ਤੁਹਾਡੇ 4000 ਆ ਤੇ ਚਾਹੇ 3000 ਆ ਪੇਜ ਦੇ ਉੱਤੇ, ਤੁਸੀਂ ਵੀ ਉਨੇ ਪੈਸੇ ਕਮਾ ਸਕਦੇ ਹੋ ਜਿੰਨੇ ਵੱਧ ਕ੍ਰੀਏਟਰ ਕਮਾ ਸਕਦਾ ਵਾ, ਕੋਈ ਵੱਡਾ ਮਿਲੀਅਨ ਵਾਲਾ ਜਾਂ 50,000 ਵਾਲਾ। ਤੇ ਇਸ ਕਰਕੇ ਇਹਦਾ ਕੋਈ ਨਹੀਂ ਹੁੰਦਾ, ਆਪਣੇ ਕੰਟੈਂਟ ਵਧੀਆ ਪਾਓ, ਆਪਦੇ ਕੰਟੈਂਟ ਦੇ ਵਿੱਚ ਤੁਹਾਡੇ ਦਮ ਹੋਣਾ ਚਾਹੀਦਾ ਵਾ ਤੇ ਤੁਹਾਡੀ ਆਟੋਮੈਟਿਕ ਜਿਹੜੀ ਚੀਜ਼ ਆ ਉਹ ਫੇਸਬੁੱਕ ਗਾਂਹ ਲੋਕਾਂ ਤੱਕ ਪਹੁੰਚਾਊਗਾ। ਤੇ ਇਹਦੇ ਨਾਲ ਕੋਈ ਮਾਇਨੇ ਨਹੀਂ ਰੱਖਦਾ ਵੀ ਸਾਨੂੰ ਇੰਨੇ ਫੋਲੋਵਰ ਚਾਹੀਦੇ ਆ। ਤੇ ਤੁਸੀਂ ਵੇਖ ਸਕਦੇ ਹੋ ਇਹਨਾਂ ਦੀ ਜਿਹੜੀ ਅਰਨਿੰਗ ਜਿਹੜੀ ਆ ਉਹ ਇਹ ਕਰ ਸਕਦੇ ਆ ਇਸ ਪੇਜ ਦੇ ਉੱਤੋਂ, ਉਹ ਸਿਰਫ ਸਟਾਰ ਤੋਂ, ਜੇ ਕੋਈ ਸਟਾਰ ਭੇਜੂਗਾ। ਤੇ ਟੂਲ ਹਜੇ ਤੱਕ ਇਹਨਾਂ ਨੂੰ ਕੋਈ ਵੀ ਨਹੀਂ ਮਿਲਿਆ, ਕੋਈ ਇੱਕ ਟੂਲ ਵੀ ਨਹੀਂ ਇਹਨਾਂ ਨੂੰ ਖੁੱਲਿਆ, ਨਾ ਕੋਈ ਰੀਲਾਂ ਵਾਲਾ, ਨਾ ਕੋਈ ਫੋਟੋਆਂ ਵਾਲਾ, ਕੁਛ ਨਹੀਂ ਖੁੱਲਿਆ। ਤੇ ਆਪਾਂ ਹੁਣ ਇਹ ਪ੍ਰੋਫਾਈਲ ਸਾਰੀ ਜਿਹੜੀ ਚੈੱਕ ਕਰਾਂਗੇ, ਕਿਉਂਕਿ ਇਸ ਪ੍ਰੋਫਾਈਲ ਦੇ ਉੱਤੇ, ਪੇਜ ਦੇ ਉੱਤੇ ਲੱਗਾ ਹੋਇਆ ਵਾ ਕੰਟੈਂਟ ਮੋਨੇਟਾਈਜੇਸ਼ਨ ਪਾਲਿਸੀ, ਜਿਹੜੀ ਕਿ ਤੁਹਾਨੂੰ ਦਿਖਾਈ ਨਹੀਂ ਦਊਗੀ। ਉਹ ਮੈਨੂੰ ਪਤਾ ਕਿਉਂ ਲੱਗਦੀ ਹੈ ਤੇ ਕਿਵੇਂ ਲੱਗਦੀ ਹੈ ਤੇ ਉਹਨੂੰ ਆਪਾਂ ਕਿਵੇਂ ਸਹੀ ਕਰ ਸਕਦੇ ਹਾਂ, ਤੇ ਤੁਸੀਂ ਵੀ ਮੇਰੇ ਤੋਂ ਠੀਕ ਕਰਵਾ ਸਕਦੇ ਹੋ। ਤੇ ਇਹਨਾਂ ਦੀ ਪੇਮੈਂਟ ਜਿਹੜੀ ਬਣੀ ਹੋਈ ਆ ਸਿਰਫ ਸਟਾਰਾਂ ਦੀ ਬਣੀ ਹੋਈ ਆ।
ਜੇ ਤੁਸੀਂ ਵੀ ਪੇਜ ਦੇ ਉੱਤੇ, ਪ੍ਰੋਫਾਈਲ ਦੇ ਉੱਤੇ ਵਰਕ ਕਰਦੇ ਹੋ ਤਾਂ ਮੈਂ A to Z ਤੁਹਾਡੀ ਸਾਰੀ ਪ੍ਰੋਫਾਈਲ ਤੇ ਪੇਜ ਚੈੱਕ ਕਰਕੇ ਦਊਂਗਾ। ਤੇ ਜੇ ਤੁਹਾਡੇ ਵੀ ਟੂਲ ਤੁਹਾਨੂੰ ਨਹੀਂ ਮਿਲਦੇ ਤੇ 100% ਤੁਹਾਨੂੰ ਟੂਲ ਮਿਲਣਗੇ ਤੇ ਤੁਹਾਡੀਆਂ ਜਿਹੜੀਆਂ ਚੀਜ਼ਾਂ ਫੇਸਬੁੱਕ ਦੇ ਰੂਲਾਂ ਨੂੰ ਨਹੀਂ ਫੋਲੋ ਕਰਦੀਆਂ ਹੋਣਗੀਆਂ, ਸਾਰੀਆਂ ਤੁਹਾਨੂੰ ਮੈਂ ਦੱਸੂੰਗਾ। ਤੇ ਅੱਜ ਹੀ ਮੇਰੇ ਤੋਂ ਆਪਦੇ ਪੇਜ ਅਤੇ ਪ੍ਰੋਫਾਈਲ ਚੈੱਕ ਕਰਵਾਓ ਤੇ ਤੁਸੀਂ ਵੀ ਜਿਹੜੀ ਆ ਵਧੀਆ ਅਰਨਿੰਗ ਫੇਸਬੁੱਕ ਤੋਂ ਜਿਹੜੀ ਆ ਕਰ ਸਕਦੇ ਆ, ਕਿਉਂਕਿ ਫੇਸਬੁੱਕ ਦੇ ਰੂਲ ਆ ਜਿਹੜੇ ਆ ਉਹ ਫੋਲੋ ਕਰਨੇ ਪੈਂਦੇ ਆ ਤੇ ਫੇਰ ਵੀ ਫੇਸਬੁੱਕ ਆਪਾਂ ਨੂੰ ਅਰਨਿੰਗ ਦਿੰਦੀ ਆ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਦੀ ਹੈਲਪ ਹੋ ਸਕੇ। ਕਈ ਵਾਰੀ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਫੇਸਬੁੱਕ ਦੇ ਉੱਤੇ, ਠੀਕ ਹੈ ਜੀ, ਅਗਲੇ ਨੂੰ ਕੋਈ ਕੰਮ ਕਰਾਉਣਾ ਹੁੰਦਾ ਵਾ ਕਿ ਕੋਈ ਪ੍ਰੋਬਲਮ ਆਈ ਹੁੰਦੀ ਹੈ ਪੇ ਆਊਟ ਵਗੈਰਾ ਦੀ, ਕੋਈ ਸਹੀ ਕਰਾਉਣੀ ਹੁੰਦੀ, ਕਿਸੇ ਦੀ ਮਜਬੂਰੀ ਹੁੰਦੀ, ਉਹਨਾਂ ਨੇ ਵਰਕ ਸਿੱਖਣਾ ਹੁੰਦਾ ਵਾ ਤੇ ਸੋਸ਼ਲ ਮੀਡੀਆ ਤੋਂ, ਠੀਕ ਹੈ ਜੀ, ਪੈਸੇ ਕਮਾਉਣੇ ਹੁੰਦੇ, ਤਾਂ ਕਰਕੇ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਕਿਸੇ ਸਹਾਇਤਾਮੰਦ ਬੰਦੇ ਤੱਕ ਪਹੁੰਚ ਜੇ। ਓਕੇ ਜੀ, ਧੰਨਵਾਦ।